ਹਾਂਜੀ ਕੁਲਵਿੰਦਰ ਜੀ, ਅੱਜ ਜੋ ਸੇਵਾ ਚੱਲ ਰਹੀ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਸਾਧ ਸੰਗਤ ਜੀ, ਪਿਆਰ ਨਾਲ ਬੋਲਣਾ। ਸਤਿਗੁਰੂ ਮਾਤਾ ਸੁਦੀਕਸ਼ਾ ਸੁਵਿੰਦਰ ਹਰਦੇਵ ਜੀ ਮਹਾਰਾਜ ਕੀ ਜੈ। ਤੋ ਸਤਿਗੁਰੂ ਦੀ ਅਪਾਰ ਕਿਰਪਾ ਦੇ ਨਾਲ ਸਾਨੂੰ ਸਾਰਿਆਂ ਨੂੰ ਅੱਜ ਇੱਥੇ ਸੇਵਾ ਦਾ ਮੌਕਾ ਮਿਲਿਆ ਹੈ, ਜੋ ਸਤਿਗੁਰੂ ਬਾਬਾ ਹਰਦੇਵ ਸਿੰਘ ਮਹਾਰਾਜ ਜੀ ਦੇ ਜਨਮ ਦਿਨ ਦੇ ਮੌਕੇ ਤੇ ਇਹ ਜੋ ਨਹਿਰਾਂ ਦੀ ਸਫਾਈ, ਪਾਣੀ ਦੀ ਸਫਾਈ ਔਰ ਜੋ ਵਾਤਾਵਰਨ ਹੈ ਸਾਡਾ, ਇਹ ਹੋਰ ਨਿਰਮਲ ਹੋ ਸਕੇ, ਸ਼ੁੱਧ ਹੋ ਸਕੇ, ਅਸੀਂ ਕੁਦਰਤ ਦੀ ਦਿੱਤੀ ਦਾਤ ਨੂੰ ਸੰਭਾਲ ਸਕੀਏ। ਸਤਿਗੁਰ ਨੇ ਇਹ ਵੀ ਆਸ਼ੀਰਵਾਦ ਰੂਪ ਵਿੱਚ ਸਾਨੂੰ ਇੱਕ ਉਪਰਾਲਾ ਬਖਸ਼ਿਆ ਹੈ। ਸੋ ਅੱਜ ਸੰਤ Nirankari ਮਿਸ਼ਨ ਦੇ ਸਾਰੇ ਸੇਵਾਦਾਰ ਤੇ ਸੇਵਾਦਾਰ ਭੈਣਾਂ ਜੋ ਆਪ ਜੀ ਦੇਖ ਰਹੇ ਹੋ, ਸਾਡੇ ਪ੍ਰਚਾਰਕ ਸੰਤ ਵੀ ਇਸੇ ਸੇਵਾ ਵਿੱਚ ਲੱਗੇ ਹੋਏ ਹਨ। ਜਿਸ ਤਰ੍ਹਾਂ ਕਿ ਭਾਈ ਸਾਹਿਬ ਗੁਰਜੀਤ ਸਿੰਘ ਜੀ ਕੋਟ ਖਾਲਸਾ ਤੋਂ, ਦਾਸ ਛਾੜੇ ਤੋਂ ਔਰ ਹੋਰ ਮਹਾਤਮਾ ਸਾਰੇ ਇੱਥੇ, ਭੈਣਾਂ ਵੀ ਸਾਡੇ ਨਾਲ ਨੇ। ਇਹ ਸਾਰੀਆਂ ਭੈਣਾਂ ਬੜੇ ਬੜੇ ਕਈ ਕਈ ਉੱਚੇ ਅਹੁਦਿਆਂ ਤੇ ਬਿਰਾਜਮਾਨ ਨੇ ਔਰ ਬਹੁਤ ਸਾਰੇ ਆਪਣੇ ਮਹਿਕਮਿਆਂ ਦੇ ਵਿੱਚ ਉੱਚੇ ਅਹੁਦਿਆਂ ਤੇ ਰਹਿੰਦੇ ਹੋਏ ਵੀ ਇੱਥੇ ਆਪ ਹੱਥੀਂ ਸੇਵਾ ਕਰ ਰਹੇ ਹਨ। ਨਹਿਰ ਦੇ ਵਿੱਚੋਂ ਗੰਦੇ ਲਿਫਾਫੇ ਤੇ ਹੋਰ ਗੰਦਗੀ ਜੋ ਲੋਕਾਂ ਨੇ ਸੁੱਟੀ ਹੋਈ ਸੀ, ਉਹਨੂੰ ਕੱਢ ਕੇ ਉਹਨੂੰ ਸਾਫ਼ ਕਰ ਰਹੇ ਹਨ ਤੇ ਮੈਸੇਜ ਦੇ ਰਹੇ ਹਨ ਕਿ ਇਸੇ ਤਰ੍ਹਾਂ ਅਸੀਂ ਆਪਣੇ ਮਨਾਂ ਦੇ ਵਿੱਚੋਂ ਵੀ ਗੰਦਗੀ ਕੱਢੀਏ, ਇੱਕ ਦੂਸਰੇ ਪ੍ਰਤੀ ਪਿਆਰ ਦੀ ਭਾਵਨਾ ਜਿਹੜੀ ਹੈ ਉਤਪੰਨ ਹੋਵੇ, ਨਫ਼ਰਤ, ਵੈਰ, ਈਰਖਾ, ਜਾਤੀਵਾਦ ਔਰ ਰੰਗ ਰੂਪ ਦਾ ਔਰ ਅਮੀਰ ਗਰੀਬ ਦਾ ਔਰ ਦੂਸਰੇ ਨੂੰ ਨੀਵਾਂ ਦਿਖਾਉਣ ਦੀ ਭਾਵਨਾ ਦਾ ਜੋ ਹੈ ਉਹਨੂੰ ਤਿਆਗ ਕਰੀਏ। ਇਹ ਵੀ ਪ੍ਰਦੂਸ਼ਣ ਜੋ ਸਾਡੇ ਮਨਾਂ ਵਿੱਚ ਹੈ, ਇਸ ਨੂੰ ਦੂਰ ਕੀਤਾ ਜਾਵੇ ਤੇ ਹੰਭਲਾ ਮਾਰ ਕੇ ਸਾਰੇ ਅਸੀਂ ਸਤਿਗੁਰੂ ਦੇ ਆਸ਼ੀਰਵਾਦ ਦੇ ਨਾਲ ਆਪਣੇ ਕਾਰੋਬਾਰ ਕਰਦੇ ਹੋਏ, ਸਮਾਜਿਕ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ ਸਤਿਗੁਰੂ ਦੀ ਇਸ ਗੱਲ ਨੂੰ, ਸਤਿਗੁਰੂ ਦੇ ਇਸ ਪੈਗਾਮ ਨੂੰ ਅੱਗੇ ਪਹੁੰਚਾਈਏ ਔਰ ਸਾਰੇ ਹੀ ਸਤਿਗੁਰੂ ਦਾ ਇਸ ਗੱਲ ਦੇ ਵਿੱਚ ਸਾਥ ਦਈਏ ਕਿ ਅਸੀਂ ਕੁਦਰਤ ਦੇ ਬਖਸ਼ੇ ਹੋਏ ਵਾਤਾਵਰਨ ਨੂੰ ਵੀ ਅਸੀਂ ਕੋਈ ਸਫਾਈ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ, ਜੇਕਰ ਵਾਤਾਵਰਨ ਸ਼ੁੱਧ ਰੱਖੀਏ ਤੇ। ਸਤਿਗੁਰ ਨੇ ਜੋ ਕੁਦਰਤ ਦੀ ਸਾਨੂੰ ਜਾਣਕਾਰੀ ਦਿੱਤੀ ਹੈ, ਪਰਮਾਤਮਾ ਦੀ ਜਾਣਕਾਰੀ ਦਿੱਤੀ ਹੈ, ਅਸੀਂ ਵੇਖੀਏ ਕੁਦਰਤ ਨੇ ਤਾਂ ਸੋਹਣਾ ਬਣਾਇਆ ਤੇ ਗੰਦਾ ਜੇਕਰ ਕੀਤਾ ਅਸੀਂ ਕੀਤਾ ਹੈ। ਸੋ ਸਾਡਾ ਹੀ ਫਰਜ਼ ਬਣਦਾ ਕਿ ਅਸੀਂ ਇਹਨੂੰ ਸਾਫ਼ ਕਰੀਏ। ਇਸੇ ਤਰ੍ਹਾਂ ਜੋ ਸਾਡਾ ਮਾਨਵ ਜੀਵਨ ਮਿਲਿਆ ਹੈ ਸਾਨੂੰ, ਇਹ ਪਰਮਾਤਮਾ ਨੂੰ ਮਿਲਣ ਵਾਸਤੇ ਮਿਲਿਆ ਹੈ। ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ।
ਸੋ ਜਿਸ ਜਲ ਨਿਧ ਕਾਰਣ ਤੁਮ ਜਗ ਆਏ ਹੋ, ਸੋ ਅੰਮ੍ਰਿਤ ਗੁਰ ਪਾਹੀ ਜੀਓ, ਛੋਡੋ ਵੇਸ ਭੇਖ ਚਤਰਾਈ, ਦੁਬਿਧਾ ਏ ਫਲ ਨਾਹੀ ਜੀਓ। ਸੋ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਦੇ ਵਿੱਚ ਵੀ ਇਹ ਗੱਲ ਦਰਜ ਕੀਤੀ ਗਈ ਹੈ ਕਿ ਜਿਸ ਕੰਮ ਲਈ ਆਏ ਹੋ ਠੀਕ ਹੈ, ਜੋ ਕਰਮ ਅਸੀਂ ਕਰਦੇ ਹਾਂ ਧਾਰਮਿਕ ਤੌਰ ਤੇ ਉਹ ਵੀ ਠੀਕ ਨੇ, ਪਰ ਉਸ ਤੋਂ ਸਾਨੂੰ ਅੱਗੇ ਵੀ ਵਧਣਾ ਚਾਹੀਦਾ ਹੈ। ਸਾਨੂੰ ਇਨਸਾਨੀਅਤ ਅਪਣਾਉਣੀ ਚਾਹੀਦੀ ਹੈ, ਸਾਨੂੰ ਜ਼ਾਤ ਪਾਤ ਤੋਂ ਉੱਪਰ ਉੱਠਣਾ ਚਾਹੀਦਾ ਹੈ, ਸਾਨੂੰ ਰੰਗ ਰੂਪ ਤੋਂ ਛੋਟੇ ਵੱਡੇ ਤੋਂ ਉੱਪਰ ਉੱਠਣਾ ਚਾਹੀਦਾ ਹੈ। ਉਹ ਤਾਂ ਹੀ ਹੋਏਗਾ ਜੇ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਸਾਨੂੰ ਆਪਣੇ ਮੂਲ ਅਕਾਲ ਪੁਰਖ ਨਿਰੰਕਾਰ ਪਰਮਾਤਮਾ ਦੀ ਜਾਣਕਾਰੀ ਹੋਏਗੀ। ਸੋ ਸਤਿਗੁਰ ਨੇ ਸਾਡੇ ਤੇ ਕਿਰਪਾ ਕੀਤੀ ਹੈ, ਜਿਸ ਨੂੰ ਕਿ ਰਾਮ ਰਾਮ ਪਿਆ ਕਰਦਾ ਸਾਂ, ਰਾਮ ਮਿਲਾਇਆ ਮੁਰਸ਼ਿਦ ਨੇ, ਸਤਿਗੁਰ ਨੇ ਮਿਲਾਇਆ ਹੈ। ਕੇਵਲ ਅਭਿਆਸ ਕਰਨਾ ਨਹੀਂ ਦੱਸਿਆ, ਕਿਉਂਕਿ ਜਿਹਦੇ ਕੋਲ ਮੇਲ ਹੋਇਆ ਹੋਵੇ ਉਹ ਹੀ ਦੂਸਰੇ ਨੂੰ ਮੇਲ ਕਰਾ ਸਕਦਾ ਹੈ। ਸੋ ਸਤਿਗੁਰ ਮਾਤਾ ਜੀ ਅੱਜ ਇਹੋ ਹੀ ਗੱਲ ਜਨ ਜਨ ਤੱਕ, ਹਰ ਮਾਨਵ ਤੱਕ ਪਹੁੰਚਾਉਣ ਦਾ ਯਤਨ ਕਰ ਰਹੇ ਹਨ ਕਿ ਕੁਦਰਤ ਦੀ ਦਿੱਤੀ ਹੋਈ ਇਸ ਅਨਮੋਲ ਦਾਤ ਨੂੰ ਸੰਭਾਲ ਸਕੀਏ ਔਰ ਸਤਿਗੁਰੂ ਦਾ ਪੈਗਾਮ ਵੀ ਅੱਗੇ ਤੋਂ ਅੱਗੇ ਦੇ ਸਕੀਏ। ਪਿਆਰ ਨਾਲ ਬੋਲਣਾ ਜੀ। ਜੀ।
ਕੁਲਵਿੰਦਰ ਜੀ, ਜੋ ਅੱਜ ਸੇਵਾ ਕਰਦੇ ਆ, ਅੱਜ ਬਾਰੇ ਤਰੀਕ ਦੀ ਸੇਵਾ ਕੀਤੀ ਜਾਂਦੀ ਹੈ, ਉਹਦਾ ਮੁੱਖ ਕਾਰਨ ਕੀ ਹੈਗਾ?
ਅੱਜ ਮੁੱਖ ਕਾਰਨ ਇਹ ਆ ਜੀ, ਇਨਸਾਨੀਅਤ ਦੇ ਵਿੱਚ ਜਿੰਨੇ ਵੀ ਸਾਡੇ ਇਨਸਾਨ ਨੇ ਇੱਥੇ ਇਨਸਾਨ ਰੂਪ ਦੇ ਵਿੱਚ ਕੁੱਲ ਧਰਤੀ ਦੇ ਉੱਤੇ ਹੀ ਆਪਸ ਦੇ ਵਿੱਚ ਪਿਆਰ ਵਧੇ, ਆਪਸ ਦੇ ਵਿੱਚ ਮਿਲਵਰਤਨ ਵਧੇ, ਖੁਸ਼ੀਆਂ ਸਾਂਝੀਆਂ ਹੋਣ, ਸਾਡੇ ਸੁੱਖ ਦੁੱਖ ਦੇ ਵਿੱਚ ਵੀ ਅਸੀਂ ਕਿਸੇ ਦੇ ਭਾਈਵਾਲ ਬਣੀਏ, ਆਪਣੇ ਮਨਾਂ ਵਿੱਚੋਂ ਕਦੂਰਤ, ਨਫ਼ਰਤ, ਵੈਰ, ਈਰਖਾ ਸਾੜੇ ਕੱਢ ਕੇ ਹਰ ਕਿਸੇ ਨੂੰ ਅਪਣਾਈਏ, ਹਰ ਕਿਸੇ ਨੂੰ ਗਲੇ ਲਗਾਉਣ ਦੀ ਕੋਸ਼ਿਸ਼ ਕਰੀਏ।
ਤੇ ਅੱਜ ਬਾਬਾ ਜੀ ਦਾ ਜਨਮ ਦਿਨ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਤਿਗੁਰੂ ਜੀ ਦਾ ਆਗਮਨ ਇਸ ਉਪਲਕਸ਼ ਦੇ ਵਿੱਚ ਅਸੀਂ ਮਨਾ ਰਹੇ ਹਾਂ ਕਿ ਸਾਡੇ ਮਨਾਂ ਦੇ ਵਿੱਚੋਂ ਦੂਈ ਦੀ ਭਾਵਨਾ ਦੂਰ ਹੋਵੇ, ਪਿਆਰ ਵਧੇ ਔਰ ਨਾਲ ਨਾਲ ਕੁਦਰਤ ਦੇ ਵਿੱਚ ਵੀ ਜੋ ਅਸੀਂ ਵਾਤਾਵਰਣ ਦੇ ਵਿੱਚ ਗੰਦਗੀ ਫੈਲਾਈ ਹੋਈ ਹੈ ਉਸ ਨੂੰ ਵੀ ਦੂਰ ਕੀਤਾ ਜਾਵੇ, ਉਸ ਤੋਂ ਵੀ ਸਾਨੂੰ ਮੁਕਤੀ ਮਿਲੇ। ਇਹ ਕੇਵਲ Nirankari ਮਿਸ਼ਨ ਦੀ ਗੱਲ ਨਹੀਂ ਹੈ, ਸਾਨੂੰ ਸਾਰਿਆਂ ਨੂੰ ਜਿੱਥੇ ਜਿੱਥੇ ਵੀ ਅਸੀਂ ਜਾ ਰਹੇ ਹਾਂ ਮੁਬਾਰਕ ਹੈ। ਕੋਈ ਗੁਰਦੁਆਰਾ ਸਾਹਿਬ ਵਿਖੇ ਜਾ ਰਿਹਾ ਹੈ, ਕੋਈ ਮੰਦਿਰ 'ਚ ਜਾ ਰਿਹਾ ਹੈ, ਕੋਈ ਮਸਜਿਦ 'ਚ ਜਾ ਰਿਹਾ ਹੈ, ਕੋਈ ਚਰਚ ਵਿੱਚ ਜਾ ਰਿਹਾ ਹੈ, ਸਭ ਮੁਬਾਰਕ ਨੇ, ਪਰਮਾਤਮਾ ਦਾ ਨਾਮ ਹੀ ਲੈ ਰਹੇ ਹਨ। ਲੇਕਿਨ ਅਸੀਂ ਇਸ ਪਰਮਾਤਮਾ ਦੀ ਜਾਣਕਾਰੀ ਕਰਦੇ ਹੋਏ ਪੂਰਨ ਬ੍ਰਹਮ ਗਿਆਨੀ ਸਤਿਗੁਰੂ ਤੋਂ ਕੁਦਰਤ ਨੂੰ ਵੀ ਸੋਹਣਾ ਬਣਾਈਏ, ਹੋਰ ਜ਼ਿਆਦਾ ਖੁਸ਼ਹਾਲੀ ਲਿਆਈਏ, ਹੋਰ ਜ਼ਿਆਦਾ ਸਾਡਾ ਪਰਸਪਰ ਪਿਆਰ ਵਧੇ।
ਤੇ ਸੇਵਾ ਸਵੇਰੇ ਕਿੰਨੇ ਵਜੇ ਸ਼ੁਰੂ ਹੋ ਗਈ ਸੀ?
ਸਵੇਰੇ ਕੋਈ 6:30 7 ਵਜੇ ਦੇ ਕਰੀਬ ਸ਼ੁਰੂ ਹੋ ਗਈ ਸੀ ਜੀ।
ਤੇ ਹੁਣ ਸਮਾਂ ਕੀ ਹੋ ਗਿਆ ਜੀ?
ਹੁਣ ਇਸ ਵਕਤ ਕੋਈ 11 ਕੁ ਵਜੇ ਤੱਕ ਚੱਲੇਗੀ ਜੀ ਸੇਵਾ ਇਹ।
ਠੀਕ
ਠੀਕ ਹੈ, ਠੀਕ ਹੈ।
ਹੁਣ ਅਸੀਂ ਗੱਲਬਾਤ ਕਰਾਂਗੇ ਸੁਲਤਾਨਵਿੰਡ ਰੋਡ ਭਵਨ ਦੇ ਇੰਚਾਰਜ ਸ਼੍ਰੀ ਰਵੀ ਠਾਕੁਰ ਜੀ ਦੇ ਨਾਲ। ਹਾਂਜੀ ਰਵੀ ਜੀ, ਇਹ ਜੋ ਅੱਜ ਸੇਵਾ ਚੱਲ ਰਹੀ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ?
ਧੰਨ ਜੀ, ਇਹ ਜੋ ਸੇਵਾ ਹੈ ਜੀ, ਸਾਡੇ ਅੰਮ੍ਰਿਤ ਪ੍ਰੋਜੈਕਟ ਦੇ ਤਹਿਤ ਸੇਵਾ ਚੱਲ ਰਹੀ ਹੈ, ਜੋ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਦੇ ਜਨਮ ਦਿਨ ਤੇ ਹਰ ਸਾਲ 23 ਫਰਵਰੀ ਨੂੰ ਸੇਵਾ ਨਿਭਾਈ ਜਾਂਦੀ ਹੈ। ਕੁਝ ਸਾਲਾਂ ਤੋਂ ਸਵੱਛ ਜਲ ਔਰ ਸਵੱਛ ਮਨ ਔਰ ਸਵੱਛ ਵਾਤਾਵਰਨ, ਇਸ ਨੂੰ ਲੈ ਕੇ ਸੇਵਾ ਚੱਲਦੀ ਹੈ। ਜੋ ਵੀ ਜਲ ਸਰੋਤ ਹਨ, ਉਹਨਾਂ ਦੇ ਆਸੇ-ਪਾਸੇ ਔਰ ਜਿਸ ਤਰ੍ਹਾਂ ਨਹਿਰਾਂ ਦੇ ਅੰਦਰੋਂ ਤੇ ਬਾਹਰੋਂ ਦੋਨੋਂ ਸਾਈਡਾਂ ਤੋਂ ਇਹ ਜਿਹੜੀ ਹੈ, ਇਹ ਪੋਲੂਸ਼ਨ ਨੂੰ ਦੂਰ ਕਰਨ ਵਾਸਤੇ ਸੇਵਾ ਚੱਲਦੀ ਹੈ। ਇਸ ਦੇ ਨਾਲ ਨਾਲ ਰੁੱਖ ਵੀ ਲਗਾਏ ਜਾਂਦੇ ਹਨ ਤਾਂ ਕਿ ਵਾਤਾਵਰਨ ਨੂੰ ਸ਼ੁੱਧੀ ਆਵੇ ਔਰ ਸਾਰੀਆਂ ਗੱਲਾਂ ਦੇ ਉੱਪਰ ਜਿਹੜੀ ਹੈ ਮਨ ਵੀ ਸ਼ੁੱਧ ਹੋਣਾ ਚਾਹੀਦਾ, ਕਿਉਂਕਿ ਜਿਹੜਾ ਸ਼ੁੱਧ ਔਰ ਸਵਸਥ ਮਨ ਹੈ, ਇਹੋ ਹੀ ਜਿਹੜਾ ਹੈ ਇਹ ਸਕੂਨ ਦਾ ਕਾਰਨ ਬਣਦਾ ਹੈ ਔਰ ਇਹੋ ਹੀ ਸ਼ਾਂਤੀ ਔਰ ਭਾਈਚਾਰੇ ਦਾ ਸੰਦੇਸ਼ ਵੀ ਦਿੰਦਾ ਹੈ। ਔਰ Nirankari ਮਿਸ਼ਨ ਦਾ ਸੰਦੇਸ਼ ਜੋ ਹੈ ਪ੍ਰੇਮ, ਪਿਆਰ ਔਰ ਭਾਈਚਾਰਾ ਹੈ ਤੇ ਸਵੱਛ ਜਲ, ਸਵੱਛ ਮਨ ਸਾਰਿਆਂ ਦਾ ਬਣ ਪਾਵੇ, ਐਸਾ ਆਸ਼ੀਰਵਾਦ ਮਹਾਂਪੁਰਸ਼ ਲੈਂਦੇ ਹਨ ਔਰ ਆਪਣੀ ਯੋਗ ਸੇਵਾਵਾਂ ਜਿਹੜੀਆਂ ਹਨ, ਅੱਜ ਦੇ ਦਿਨ ਇਹ ਨਿਭਾਉਂਦੇ ਹਨ।